ਜਿਸ ਤਰ੍ਹਾਂ ਆਪਾਂ ਕੱਲ੍ਹ ਵਿਚਾਰ ਕੀਤੀ ਸੀ ਕਿ ਬਾਬਾ ਫ਼ਰੀਦ ਸਾਹਿਬ ਦੇ ਕੋਲ ਬਜ਼ੁਰਗ ਆਏ ਤਾਂ ਉਹ ਕਹਿੰਦੇ ਕੋਈ ਰੱਬ ਦੀ ਰਾਹ ਦੀ ਗੱਲ ਕਰੋ। ਫ਼ਰੀਦ ਸਾਹਿਬ ਕਹਿੰਦੇ ਉਮਰ ਤੁਹਾਡੀ ਨਾ ਹੁਣ ਬਹੁਤ ਵੱਡੀ ਹੋ ਗਈ ਆ, ਇਸ ਉਮਰ 'ਚ ਮੁਸ਼ਕਲ ਗੱਲ ਬਣਦੀ ਆ, ਉਹ ਟਾਈਮ ਨਾ ਲੱਗੇ ਨਾ ਰੱਬ ਦੇ ਪਾਸੇ ਤੇ ਫਿਰ ਗੱਲ ਬਣ ਜਾਂਦੀ ਆ। ਆਂਹਦੇ ਨਾ ਟਾਈਮ ਦਾ ਤੁਰਿਆ, ਵਕਤ ਦਾ ਤੁਰਿਆ ਮੰਜ਼ਿਲ 'ਤੇ ਪਹੁੰਚ ਜਾਂਦਾ ਤੇ ਬੇਵਕਤਾ ਰਾਹ 'ਚ ਭਟਕਦਾ ਏ। ਫਿਰ ਕਿਸੇ ਨੇ ਆਖਿਆ ਬਾਬਾ ਫ਼ਰੀਦ ਸਾਹਿਬ ਨੂੰ ਕਿ ਚਲੋ ਇਹਨਾਂ ਦੀ ਤਾਂ ਉਮਰ ਵਿਹਾਜ ਗਈ ਹੈ, ਪਰ ਤੁਸੀਂ ਆਪਣਾ ਸਾਈਂ ਤੱਕ ਪਹੁੰਚੇ ਹੋਏ ਜੇ। ਦਰਵੇਸ਼ਾਂ ਦੀ ਪਹੁੰਚ ਸਾਈਂ ਤੱਕ ਹੁੰਦੀ ਆ, ਜਿੱਦਾਂ ਗੁਰੂ ਅਰਜਨ ਸਾਹਿਬ ਨੇ ਆਖਿਆ ਨਾ ਵੀ ਸੋ ਦਰਵੇਸ਼ ਜਿਸ ਸਿਫਤ ਧਰਾ, ਧਰਾ ਕਹਿੰਦੇ ਨੇ ਆਸਰੇ ਨੂੰ। ਕਹਿਣ ਲੱਗੇ ਦਰਵੇਸ਼ ਉਹ ਆ ਜਿਹੜਾ ਕੇਵਲ ਰੱਬ ਦੇ ਨਾਂ ਦੇ ਆਸਰੇ 'ਤੇ ਜੀਂਦਾ ਹੈ, ਜਿਹੜਾ ਦੁਨੀਆ ਦੀ ਨਿੰਦਾ ਉਸਤਤ ਤੋਂ ਦੂਰ ਚਲ ਗਿਆ, ਜਿਹਨੂੰ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਤਿਆਗੀ, ਛੱਡਿਆ ਸਭ ਕੁਛ, ਸਭ ਕੁਛ ਛੱਡਿਆ ਤੇ ਫਿਰ ਪੱਲੇ ਤੈਂਡੇ ਲਾਗੀ। ਕਹਿਣ ਲੱਗੇ ਦਰਵੇਸ਼ ਰੱਬ ਦਾ ਪਿਆਰਾ ਉਹ ਹੁੰਦਾ ਹੈ ਜਿਹੜਾ ਕੇਵਲ ਰੱਬ ਦੇ ਆਸਰੇ 'ਤੇ ਬੈਠਾ ਹੋਵੇ, ਰੱਬ ਦੇ ਨਾਮ ਤੋਂ ਬਿਨਾਂ ਜਿਹਦਾ ਕੁਛ ਵੀ ਨਾ ਹੋਵੇ ਧਰਤੀ ਉੱਤੇ, ਉਹ ਦਰਵੇਸ਼ ਹੁੰਦਾ ਹੈ। ਉਹ ਕਹਿਣ ਲੱਗੇ ਫਿਰ ਬਾਬਾ ਫ਼ਰੀਦ ਸਾਹਿਬ ਨੂੰ ਕੋਈ ਆਉਣ ਵਾਲੀਆਂ ਨਸਲਾਂ ਵਾਸਤੇ ਕੋਈ ਤੁਹਾਡੇ ਬਚਨ ਕੰਮ ਕਰਨਗੇ ਤੇ ਤੁਸੀਂ ਇਹ ਦੱਸੋ ਕਿ ਸਾਈਂ ਦੇ ਦਰਬਾਰ ਤੱਕ ਕਿਵੇਂ ਪਹੁੰਚਿਆ ਜਾਂਦਾ ਵਾ। ਹੈ ਤੇ ਬੜਾ ਕਠਿਨ। ਫਰੀਦਾ ਵਾਟ ਹਮਾਰੀ ਬੜੀ ਉਡੀਕ ਉਡੀਣੀ ਆ, ਬੜੀ ਮੁਸ਼ਕਲ ਬਣੀ ਹੋਈ ਆ, ਚਲੋ ਫੇਰ ਵੀ ਦੱਸੋ ਤੁਸੀਂ। ਤੇ ਬਾਬਾ ਫ਼ਰੀਦ ਸਾਹਿਬ ਕਹਿੰਦੇ ਫਰੀਦਾ ਥੀਓ ਪਵਾਈ ਦੱਬ, ਜੇ ਸਾਈਂ ਲੋੜੇ ਸਭ। ਐਵੇਂ ਰੌਲੀ ਪਾਈ ਜਾਂਦੇ, ਜੋਤ ਦਿਖਣ ਦਈ, ਨੂਰ ਦਿਖਣ ਦਿਆ ਵਾ। ਬਾਬਾ ਫ਼ਰੀਦ ਸਾਹਿਬ ਕਹਿੰਦੇ ਰੌਲੀ ਪਾਉਣਾ ਕੱਖ ਨਹੀਂ ਹੋਣਾ, ਤੇ ਜਿਹਨੇ ਵੇਖਣਾ ਉਹਦੀ ਇੱਕ ਨਿਸ਼ਾ ਉਹਨੂੰ ਇੱਕ ਕੰਮ ਕਰਨਾ ਪੈਣਾ ਵਾ। ਉਹ ਆ ਫਰੀਦਾ ਥੀਓ ਪਵਾਈ ਦੱਬ। ਅੱਜ ਕੱਲ੍ਹ ਇਹ ਦੱਬ ਜਿਹੜੀ ਆ ਨਾ ਇਹ ਮੁੱਕ ਗਈ ਆ। ਇਹ ਸੂਇਆਂ ਦੇ ਖਾ ਖਾਲ ਜਿਹੜੇ ਹੁੰਦੇ ਸਰਕਾਰੀ, ਉਹਨਾਂ ਦੇ ਕੰਢੇ 'ਤੇ ਬੜੀ ਦੱਬ ਹੁੰਦੀ ਸੀ ਤੇ ਉਹਨੂੰ ਲਤਾੜ ਕੇ ਲੋਕੀ ਅੱਗੇ ਲੰਘ ਜਾਂਦੇ ਸਨ। ਤੇ ਬਾਬਾ ਫ਼ਰੀਦ ਸਾਹਿਬ ਕਹਿੰਦੇ ਜੇ ਤੂੰ ਵੀ ਰੱਬ ਨੂੰ ਮਿਲਣਾ ਹੈ ਨਾ, ਜੇ ਸਾਈਂ ਨੂੰ ਮਿਲਣਾ ਤੇ ਦੱਬ ਹੋ ਜਾ। ਵੇਖੋ ਕੈਸਾ ਹੀ ਉਦਾਹਰਨ।
ਦੱਬ ਨੂੰ ਵੱਢ ਕੇ ਨਾ ਉਹ ਅਸੀਂ ਬੇੜ ਵੀ ਬਣਾਉਂਦੇ ਰਹੇ ਹਾਂ, ਰੱਸੇ ਬਣਾ ਲੈਣੇ ਕਈਆਂ ਨੇ, ਜਾਂ ਫਿਰ ਪੁਰਾਣੇ ਸਮੇਂ 'ਚ ਦੱਬ ਨੂੰ ਵੱਢ ਕੇ ਅਤੇ ਕੁੱਟ ਕੇ ਅਤੇ ਵਾਣ ਵੀ ਕਈ ਬਣਾ ਲੈਂਦੇ ਸੀ। ਇਹ ਖੁਦ ਵੱਢਦੇ ਰਹੇ ਆਪਾਂ, ਅੱਜ ਤੋਂ ਥੋੜ੍ਹਾ ਸਮਾਂ ਪਹਿਲਾਂ ਹੁੰਦੀ ਦੱਬ ਬੜੀ। ਬਾਬਾ ਫਰੀਦ ਸਿੰਘ ਦੇ ਜਿਹੜੀ ਤੂੰ ਦੱਬ ਵੇਖਦਾ ਨਾ, ਜੇ ਤੂੰ ਦੱਬ ਹੋ ਜਾਏਗਾ ਨਾ ਤੇ ਫਿਰ ਤੂੰ ਰੱਬ ਨੂੰ ਮਿਲ ਜਾਏਗਾ। ਜਿੱਦਾਂ ਕਹਿੰਦੇ ਸਾ ਦਰਵੇਸ਼ਾਂ ਨੂੰ ਲੋਹੜੀ ਰੁੱਖਾਂ ਦੀ ਜਰਾਂਦ। ਕੋਈ ਆਇਆ ਉਹ ਕਹਿੰਦੇ ਤੂੰ ਰੁੱਖ ਵਰਗਾ ਹੋ ਜਾ ਜੇ ਤੂੰ ਦਰਵੇਸ਼ ਬਣਨਾ ਹੀ ਤਾਂ। ਜਿੰਨਾ ਚਿਰ ਤੂੰ ਰੁੱਖ ਵਰਗਾ ਨਹੀਂ ਹੁੰਦਾ ਓਨਾ ਚਿਰ ਤੇਰੇ ਕੋਲ ਦਰਵੇਸ਼ ਨਹੀਂ ਬਣਿਆ ਜਾਣਾ, ਅਤੇ ਜਿੰਨਾ ਚਿਰ ਤੂੰ ਦੱਬ ਵਰਗਾ ਨਹੀਂ ਹੁੰਦਾ ਤੈਨੂੰ ਸਾਈਂ ਨਹੀਂ ਉਹ ਮਿਲਣਾ। ਫਰੀਦਾ ਥੀਓ ਪਵਾਈ ਦੱਬ, ਜੇ ਸਾਈਂ ਲੋੜੇ ਸਭ। ਇਹ ਲੋੜਨਾ ਸ਼ਬਦ ਨਾ ਇਹ ਬਾਬਾ ਫਰੀਦ ਨੇ ਬੜੀ ਵਾਰੀ ਆਖਿਆ। ਅਤੇ ਲੋੜੇ ਦਾਖ ਬਜੌਰੀਆਂ ਦਰਵੇਸ਼ਾਂ ਨੂੰ ਲੋੜੀਏ, ਥੀਓ ਪਵਾਈ ਦੱਬ ਜੇ ਸਾਈਂ ਲੋੜੇ ਸਭ। ਅਤੇ ਕਹਿਣ ਲੱਗੇ ਇੱਕ ਛਿੱਜੇ, ਛਿੱਜੇ ਮੈਨੇ ਉਹਨੂੰ ਕੁੱਟਦੇ ਨੇ, ਵੱਢ ਕੇ ਲੈ ਜਾਂਦੇ ਨੇ, ਕੀ ਕਰਦੇ ਨੇ ਦੱਬ ਨੂੰ। ਇੱਕ ਛਿੱਜੇ ਵਿਆਹ ਲਤਾੜੀਏ, ਪਹਿਲੋਂ ਉਹਨੂੰ ਵੱਢਦੇ ਨੇ, ਫਿਰ ਉਹਨੂੰ ਲਤਾੜਦੇ ਨੇ, ਕੁੱਟਦੇ ਨੇ, ਫਿਰ ਉਹਦਾ ਵਾਣ ਬਣਾਉਂਦੇ ਨੇ, ਰੱਸੇ ਬਣਾਉਂਦੇ ਨੇ। ਹਾਂਜੀ, ਇੱਕ ਛਿੱਜੇ ਵਿਆਹ, ਵਿਆਹ ਮਨੇ ਦੂਸਰਾ, ਲਤਾੜੀਏ। ਪੁਰਾਣੇ ਸਮੇਂ 'ਚ ਗਾਹ ਗਾਹੇ ਜਾਂਦੇ ਸੀ ਡੰਗਰਾਂ ਨਾਲ, ਲਿਤੜਿਆ ਜਾਂਦਾ ਸੀ ਮਾਵਾਂ ਨੂੰ, ਮੂੰਗੀ ਨੂੰ, ਇੱਦਾਂ ਆਪਾਂ ਲਤਾੜਦੇ ਰਹੇ ਹਾਂ। ਇੱਕ ਛਿੱਜੇ ਵਿਆਹ ਲਤਾੜੀਏ ਤਾਂ ਸਾਈਂ ਦੇ ਦਰਬਾਰੀ ਦਰਬਾਰੀਏ, ਫਿਰ ਸਾਈਂ ਤੱਕ ਪਹੁੰਚ ਸਕਦਾ ਤੂੰ। ਇਹ ਇੰਨਾ ਤੇਰੇ ਅੰਦਰ ਇੱਕ ਜਿਗਰਾ ਹੋਵੇ, ਕੋਈ ਲਤਾੜ ਦਵੇ, ਕੋਈ ਵੱਢ ਦਵੇ, ਤੂੰ ਨਾ ਅੰਦਰੋਂ ਕੁਛ ਕਹਿ ਸਕੇ। ਜਿਹੜੇ ਕਈ ਸਵਾਲ ਕਰਦੇ ਆ ਨਾ ਵੀ ਕਹਿੰਦੇ ਰੱਬ ਸਾਰਿਆਂ 'ਚ ਵਾ ਅਤੇ ਚੋਰਾਂ 'ਚ ਵੀ ਆ ਇਹ, ਅਤੇ ਫਿਰ ਤਾਂ ਮਤਲਬ ਚੋਰ ਵੀ, ਚੋਰੀਆਂ ਵੀ ਰੱਬ ਕਰਾਉਂਦਾ ਵਾ। ਹਾਂਜੀ, ਇੱਦਾਂ ਵੀ ਕਈ ਕਹਿ ਦਿੰਦੇ ਨੇ। ਨਹੀਂ ਨਹੀਂ, ਰੱਬ ਸਾਰੇ ਥਾਂ ਠੀਕ ਹੈ, ਪਰ ਕੰਮ ਉੱਥੇ ਕਰਦਾ ਵਾ ਜਿੱਥੇ ਪ੍ਰਗਟ ਹੋ ਜੇ। ਪਾਣੀ ਸਾਰੀ ਧਰਤੀ 'ਚ ਵਾ, ਕੰਮ ਉੱਥੇ ਕਰਦਾ ਜਿੱਥੇ ਟਿਊਬਵੈੱਲ, ਖੂਹ, ਨਲਕਾ ਲੱਗਾ ਹੋਵੇ। ਪਾਣੀ ਤਾਂ ਹੈ ਪਰ ਕੰਮ ਨਹੀਂ ਕਰਦਾ। ਲੱਕੜ ਦੇ ਵਿੱਚ ਅੱਗ ਤਾਂ ਹੈ, ਮੰਜੇ ਉੱਤੇ ਬੰਦਾ ਸੁੱਤਾ ਵਾ, ਲੱਕੜ ਦੇ ਮੰਜੇ ਉੱਤੇ, ਬੈੱਡ ਆਪਾਂ ਲੱਕੜ ਦਾ ਹੀ ਬਣਾਇਆ ਵਾ ਨਾ, ਤੇ ਉਹ ਕੰਮ ਨਹੀਂ ਕਰ ਰਹੀ ਕਿਉਂਕਿ ਪ੍ਰਗਟ ਨਹੀਂ ਹੈ ਉਹ। ਜਿਸ ਬੈੱਡ ਉੱਤੇ ਆਪਾਂ ਸੁੱਤੇ ਹੋਏ ਆ ਨਾ, ਉਹ ਲੱਕੜ ਦੇ ਵਿੱਚ ਅੱਗ ਵਾ, ਜਿਹੜਾ ਪੱਤਰ ਰੂੰ ਲਿਆ ਉਹਦੇ ਵਿੱਚ ਵੀ ਅੱਗ ਵਾ, ਉਹ ਕੰਮ ਨਹੀਂ ਕਰ ਰਹੀ। ਜੇ ਕੰਮ ਕਰਦੇ ਤੇ ਆਪਾਂ ਤੇ ਰਾਤੋਂ ਰਾਤ ਹੀ ਸਾੜ ਦਵੇ ਉਹ। ਉਹ ਕੰਮ ਉਦੋਂ ਕਰਦੀ ਹੈ ਚੀਜ਼ ਜਦੋਂ ਪ੍ਰਗਟ ਹੋ ਜਾਂਦੀ ਆ, ਓਨਾ ਚਿਰ ਨਹੀਂ ਉਹ ਕੰਮ ਕਰਦੀ। ਜੋਤ ਭਾਵੇਂ ਚੋਰ ਵਿੱਚ ਆ ਭਾਵੇਂ ਸਾਧ ਵਿੱਚ ਵਾ, ਕੰਮ ਉਦੋਂ ਹੀ ਕਰਨੀ ਹੈ ਜਦੋਂ ਪ੍ਰਗਟ ਹੋ ਜਾਣਾ ਹੈ। ਜਦੋਂ ਸਾਧ ਵਿੱਚ ਉਹ ਪ੍ਰਗਟ ਹੋ ਜਾਂਦੀ, ਫਿਰ ਸਾਧ ਵਿੱਚ ਉਹ ਕੰਮ ਕਰਦੀ ਆ, ਫਿਰ ਸਾਧ ਬੁਰਾ ਨਹੀਂ ਕਰਦਾ। ਚੋਰ ਆ, ਚੋਰ ਵਿੱਚ ਪ੍ਰਗਟ ਨਹੀਂ ਆ ਉਹ, ਗੁਰਸਾਖੀ ਜੋਤ ਪ੍ਰਗਟ ਹੋਏ। ਇਸ ਕਰਕੇ ਚੋਰ ਵਿੱਚ ਉਹ ਕੰਮ ਨਹੀਂ ਕਰਦੀ, ਚੋਰੀ ਉਹ ਨਹੀਂ ਕਰਾਉਂਦੀ, ਉਹ ਬੰਦਾ ਖੁਦ ਕਰਦਾ ਹੈ। ਤੇ ਜਦੋਂ ਸਾਧ ਵਿੱਚ ਉਹ ਪ੍ਰਗਟ ਹੁੰਦੀ ਹੈ, ਗੁਰਸਾਖੀ ਜੋਤ ਜਗਾਏ ਦੀਵਾ ਬਾਲਿਆ, ਉੱਥੇ ਕੰਮ ਕਰਦੀ ਆ ਉਹ। ਤੇ ਜਦੋਂ ਕੰਮ ਕਰਦੀ ਆ ਸਾਧ ਵਿੱਚ, ਉਹ ਬੁਰਾ ਨਹੀਂ ਫਿਰ ਕਰਨ ਦਿੰਦੀ, ਚੰਗਾ ਹੀ ਕਰਨ ਦਿੰਦੀ ਆ ਜੋਤ। ਇਸ ਕਰਕੇ ਤੁਸੀਂ ਉਹ ਦੁਨੀਆਂਦਾਰ ਦੁਨੀਆ ਦੇ ਤਲ 'ਤੇ ਜੀਂਦੇ, ਤੁਸੀਂ ਬ੍ਰਹਮ ਗਿਆਨ ਨਾ ਘੋਟਿਆ ਕਰੋ। ਨਹੀਂ ਨਹੀਂ, ਇਹ ਉੱਥੇ ਜਾ ਕੇ ਕਹਿਣਾ ਪੈਂਦਾ ਵੀ ਮੈਂ ਨਹੀਂ ਕੁਛ ਕਰਦਾ, ਤੂੰ ਕਰਦਾ। ਜਿੱਥੇ ਮੇਰੇ ਅੰਦਰ ਮੈਂ ਵਾਂ ਨਾ, ਓਨਾ ਚਿਰ ਮੈਂ ਹੀ ਕਰਦਾ ਵਾਂ, ਕਿਉਂਕਿ ਮੇਰੀ ਹਉ ਜੋ ਆ ਤੇ ਮੈਂ ਹੀ ਕਰਦਾ। ਮੈਂ ਹੀ ਕੋਠੇ ਬਣਾਏ ਨੇ, ਮੈਂ ਹੀ ਘਰ ਬਣਾਇਆ ਵਾ, ਮੈਂ ਹੀ ਬੱਚੇ ਪਾਲ ਰਿਹਾ ਨਾ। ਇਹ ਓਨਾ ਚਿਰ ਆ ਜਿੰਨਾ ਚਿਰ ਉਹ ਜੋਤ ਪ੍ਰਗਟ ਨਹੀਂ ਹੈ। ਫਿਰ ਮੈਂ ਕਹਿ ਦਿਆਂ, ਪਾਣੀ ਧਰਤੀ ਤੋਂ ਪ੍ਰਗਟ ਹੋ ਜੇ ਨਲਕੇ ਰਾਹੀਂ, ਫਿਰ ਕੰਮ ਕਰਦਾ ਹੈ ਪਾਣੀ। ਅੱਗ ਪ੍ਰਗਟ ਹੋ ਜੇ ਫਿਰ ਕੰਮ ਕਰਦਾ। ਦੁੱਧ ਦੇ ਵਿੱਚੋਂ ਮੱਖਣ ਪ੍ਰਗਟ ਹੋਵੇ, ਫਿਰ ਪੂੜੀਆਂ ਬਣਦੀਆਂ ਘਿਓ ਦੀਆਂ। ਸਿੱਧਾ ਤੁਸੀਂ ਘਿਓ ਦੇ ਵਿੱਚ ਤੁਸੀਂ ਪੂੜੀਆਂ ਨਹੀਂ, ਆਪਣੇ ਦੁੱਧ ਵਿੱਚ ਪੂੜੀਆਂ ਨਹੀਂ ਤਲ ਸਕਦੇ। ਅਤੇ ਜਿੱਦਣ ਉਹ ਜਦੋਂ ਜੋਤ ਪ੍ਰਗਟ ਉਹ ਕਰ ਰਹੀ ਹੈ, ਕੰਮ ਕਰ ਰਹੀ ਹੈ, ਫਿਰ ਕਹਿਣ ਦੀ ਲੋੜ ਕੋਈ ਨਹੀਂ ਕਿ ਮੈਂ ਕਰ ਰਿਹਾ, ਉਹੀ ਕਰ ਰਿਹਾ। ਅਤੇ ਬਾਬਾ ਫਰੀਦ ਸਾਹਿਬ ਕਹਿੰਦੇ, ਇੱਕ ਛਿੱਜੇ ਵਿਆਹ ਲਤਾੜੀਏ ਤਾਂ ਸਾਈਂ ਦੇ ਦਰਬਾੜੀਏ। ਫਿਰ ਤੂੰ ਸਾਈਂ ਦੇ ਦਰ ਤੱਕ ਪਹੁੰਚੇਗਾ ਜਿੱਦਣ ਤੂੰ ਦੱਬ ਵਰਗਾ ਹੋ ਜਾਏਗਾ। ਉਸੇ ਨੂੰ ਕਿਹਾ ਸੀ ਬਾਬੇ ਫਰੀਦ ਨੇ, ਜੋ ਤੈਂ ਮਾਰਨ ਮੁੱਕੀਆਂ ਤਿੰਨਾਂ ਨਾ ਮਾਰੇ ਘੁੰਮ, ਮੁੜ ਕੇ ਤੂੰ ਨਾ ਕੁਛ ਮਾਰ। ਵੇਖੋ ਮੁੱਕੀਆਂ ਸ਼ਬਦ, ਇਹ ਠੇਠ ਪੰਜਾਬੀ ਆ। ਕਹਿੰਦੇ ਤੇਰੇ ਮਾਰੂ ਮੁੱਕੀ ਮੈਂ। ਬਾਬਾ ਸਿੰਘ ਜੋ, ਜੋ ਤੈਂ ਮਾਰਨ ਮੁੱਕੀਆਂ ਤੂੰ ਨਾ ਘੁੰਮ ਮੁੜ ਕੇ ਮਾਰੀ, ਤੇ ਫਿਰ ਕੀ ਕਰੇਗਾ? ਆਪਨੜੇ ਘਰ ਜਾਈਏ, ਜੇ ਸਾਈਂ ਲੋੜੇ ਸਭ ਤਾਂ ਸਾਈਂ ਦੇ ਦਰਬਾਰੀਏ। ਪੈ ਤਿੰਨਾਂ ਦੇ ਚੋਂ ਬਸ ਤੈਨੂੰ ਕੋਈ ਮਾਰ ਗਿਆ, ਕੋਈ ਗੱਲ ਕਹਿ ਗਿਆ, ਤੂੰ ਨਾ ਕੁਝ ਕਹੀਂ। ਤੇ ਜੇ ਤੂੰ ਵੀ ਕਹਿ ਗਿਆ ਫਿਰ ਰੱਬ ਦਾ ਦਰ ਨਹੀਂ ਉਹ ਲੱਭਣਾ।
ਤੇ ਜਿੱਦਣ ਤੈਨੂੰ ਰੱਬ ਦਾ ਦਰ ਲੱਭ ਗਿਆ ਨਾ, ਤੂੰ ਉਹਦੇ ਨਾਲ ਪ੍ਰੀਤ ਪਾ ਲਈ। ਕਰ ਸਾਈਂ ਸਿਉ ਪਿਰਹੜੀ, ਜੇ ਸਾਈਂ ਲੋੜੇ ਸਭ, ਫਰੀਦਾ ਥਿਓ ਪਵਾਈ ਦਬ, ਜੇ ਸਾਈਂ ਲੋੜੇ ਛਬ। ਕਰ ਸਾਈਂ ਸਿਉ ਪਿਰਹੜੀ, ਤੂੰ ਪਿਆਰ ਤੇ ਪਾ ਕੇ ਵੇਖ। ਬਾਬਾ ਫਰੀਦ ਸਾਹਿਬ ਕਹਿੰਦੇ ਰੰਗ ਨਵੇਲਾ ਹੋਏ, ਵੇਖੀ ਤੇਰੀ ਜ਼ਿੰਦਗੀ ਵਿੱਚ ਕਿੱਦਾਂ ਆਨੰਦ ਆਉਂਦਾ ਹੈ। ਹੁਣ ਤਾਂ ਤੈਨੂੰ ਪਰੇਸ਼ਾਨੀਆਂ ਨੇ ਘੇਰਿਆ ਹੋਇਆ ਵਾ, ਚਿੰਤਾਵਾਂ ਨੇ ਘੇਰਿਆ ਹੋਇਆ ਵਾ, ਤੇ ਸਾਈਂ ਨਾਲ ਤੂੰ ਪਿਰਹੜੀ ਪਾਉਂਦਾ ਹੀ ਨਹੀਂ, ਕਰਦਾ ਹੀ ਨਹੀਂ, ਤੂੰ ਕਰਕੇ ਵੇਖ ਲੈ। ਤੇ ਜਦੋਂ ਕਰ ਲਈ ਆਨੰਦ ਹੀ ਆਨੰਦ। ਕਰ ਸਾਈਂ ਸਿਉ ਪਿਰਹੜੀ ਰੰਗ ਨਵੇਲਾ ਹੋਏ, ਹੈਂ ਅੰਦਰ ਤੇਰਾ ਚਮਕ ਜਾਏਗਾ।